ਯਾਰ, ਅੱਗੇ ਤੇ ਡੰਗ ਚੱਲ ਜਾਂਦਾ ਸੀ, ਅੱਜ ਪੈਸੇ ਵੀ ਖਤਮ ਹੋ ਗਏ ਈ। ਜੇ ਪੈਸੇ ਦਾ ਇੰਤਜ਼ਾਮ ਨਾ ਹੋਇਆ ਕੋਈ, ਤੇ ਅੱਜ ਨਸ਼ਾ ਕਿੱਥੋਂ ਕਰਨਾ?
ਯਾਰ, ਪੈਸੇ ਤੋਂ ਬਿਨਾਂ ਤੇ ਕੋਈ ਗੱਲ ਨਹੀਂ ਹੈਗੀ, ਤੇ ਪੈਸੇ ਤੋਂ ਬਿਨਾਂ ਸਾਨੂੰ ਕਿਤੋਂ ਮਿਲਣਾ ਵੀ ਨਹੀਂ ਹੈਗਾ, ਤੇ ਸਾਨੂੰ ਪੈਸਿਆਂ ਲਈ ਕੁਛ ਤਾਂ ਕੁਛ ਕਰਨਾ ਹੀ ਪੈਣਾ।
ਤੂੰ ਏਦਾਂ ਕਰ, ਉਸ ਵੀਰ ਨੂੰ ਫੋਨ ਕਰ ਹਾਂ ਭਲਾ, ਜਿਹਦੇ ਕੋਲ ਅਸੀਂ ਸਮਾਨ ਲੈਂਦੇ ਆਂ। ਉਹਨੂੰ ਕਹਿ ਅੱਜ ਦੇ ਦੇ ਸਾਨੂੰ ਇੱਕ ਡੋਜ਼, ਕੱਲ੍ਹ ਜਦੋਂ ਲੈਣ ਆਵਾਂਗੇ ਤੈਨੂੰ ਪੈਸੇ ਦੇ ਦਿਆਂਗੇ।
ਯਾਰ, ਉਹਦੇ ਤੇ ਅੱਗੇ ਅਸੀਂ ਪੈਸੇ ਦੇਣੇ ਆ, ਉਹ ਸਾਨੂੰ ਦਊਗਾ?
ਕੋਈ ਨਾ ਕੋਈ ਤੇ ਕਰਨਾ ਹੀ ਪੈਣਾ ਆ, ਨਹੀਂ ਤੇ ਅੱਜ ਬੜਾ ਬੁਰਾ ਹਾਲ ਏ।
ਚੱਲ ਦੇਖਦੇ ਆਂ ਉਹਨੂੰ ਕਹਿ ਕੇ ਕੀ ਕਹਿੰਦਾ ਏ।
ਚੱਲ ਜਾ, ਉਹਨੂੰ ਫੋਨ ਤੇ ਕਰ।
ਕਰਦਾ ਵਾਂ ਫੇਰ ਉਹ ਫੋਨ।
ਆਹ, ਕਰ ਹਾਂ ਭਲਾ।
ਹੈਲੋ ਵੱਡੇ ਵੀਰ, ਕੀ ਹਾਲ ਈ? ਯਾਰ, ਅੱਜ ਸਾਨੂੰ ਖੁਰਾਕ ਦੇ ਦੇ, ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ। ਕੱਲ੍ਹ ਤੈਨੂੰ ਅਸੀਂ ਇਕੱਠੇ ਦੇ ਦਾਂਗੇ। ਵੇਖ ਲੈ ਮੇਰਾ ਵੀਰ, ਬੜੀ ਮਿਹਰਬਾਨੀ ਹੋਵੇਗੀ ਤੇਰੀ। ਕਰ ਦੇ ਯਾਰ, ਕਿਤੋਂ ਕਰ ਦੇ, ਇੱਕ ਦੇ ਦੇ ਬਸ। ਚੱਲ ਠੀਕ।
ਕੀ ਕਹਿੰਦਾ ਵਾ?
ਯਾਰ, ਉਹ ਤੇ ਮੰਨਦਾ ਨਹੀਂ ਪਿਆ, ਤੇ ਸਾਨੂੰ ਹੀ ਕੁਛ ਨਾ ਕੁਛ ਕਰਨਾ ਪੈਣਾ ਈ।
ਕੀ ਕਰੀਏ? ਉਹ ਤੇਰੇ ਕੋਲ ਮੋਟਰਸਾਈਕਲ ਹੈਗਾ ਨਾ ਜਿਹੜਾ ਤੇਰਾ, ਕਿੱਥੇ ਗਿਆ? ਜਾ ਕੇ ਮੋਟਰਸਾਈਕਲ ਲਿਆ, ਆਪਾਂ ਕਿਸੇ ਕੋਲ ਨਾ ਕਿਸੇ ਕੋਲ ਫਾਣੀ ਖੋਹੀਏ, ਫੇਰ ਵੇਚ ਕੇ ਤੇ ਫੇਰ ਗੁਜ਼ਾਰਾ ਹੋਏਗਾ। ਚੱਲੀਏ ਫੇਰ।
ਕਰਨਾ ਤੇ ਹੈ ਆ।
ਚੱਲ।
ਚੋਰ, ਚੋਰ! ਅਰੇ, ਮੋਬਾਈਲ ਲੈ ਗਿਆ, ਮੋਬਾਈਲ ਲੈ ਗਿਆ। Mobile, mobile, mobile.
ਇਹ ਲੱਗ ਗਿਆ। ਯਾਰ ਭਾ, ਫੋਨ ਤੇ ਲਿਆ ਈ ਖੋਹ, ਇਹਨੂੰ ਹੁਣ ਵੇਚਣਾ ਕਿੱਥੇ ਈ?
ਆਪਾਂ ਇੱਕ ਕੰਮ ਕਰੀਏ, ਉੱਥੇ ਨੋਨਾ ਬਿਜਲੀ ਵਾਲਾ ਹੈਗਾ। ਅੱਛਾ। ਉਹ ਫੋਨ ਲੈ ਲੈਂਦਾ। ਆਪਾਂ ਉਹਨੂੰ ਦਈਏ।
ਲੈ ਲੇਗਾ?
ਲਏਗਾ, ਆਪਾਂ
ਚੱਲ ਪਾ ਫਿਰ।
ਨੋਨੇ ਭਾ, ਕੀ ਹਾਲ ਈ?
ਵਧੀਆ, ਵਧੀਆ, ਸੁਣਾ। ਕੀ ਗੱਲ ਐ? ਬੜਾ ਰੱਜਿਆ ਪਿਆ।
ਯਾਰ, ਆਹ ਨਾ ਘਰਦਿਆਂ ਦਾ ਫੋਨ ਹੈਗਾ ਈ। ਤੇ ਮਾਤਾ ਠੀਕ ਨਹੀਂ ਹੈਗੀ ਤੇ ਆਪਾਂ ਨੂੰ ਪੈਸੇ ਦੀ ਲੋੜ ਈ।
ਅੱਛਾ।
ਤੇ ਮੇਰਾ ਭਰਾ ਦੇ ਦੇ।
ਫੋਨ ਕਿਹਦਾ?
ਮਾਤਾ ਦਾ ਫੋਨ ਹੈ।
ਕਿੱਥੋਂ ਲਿਆਂਦਾ?
ਮਾਤਾ ਦਾ ਯਾਰ, ਫੋਨ ਕਰਕੇ ਵੇਖ ਲਾ।
ਚੁੱਕ ਚੁੱਕ ਕੇ ਨਹੀਂ ਲਿਆਂਦਾ ਕਿਤੋਂ?
ਨਹੀਂ ਯਾਰ।
ਨਹੀਂ ਭਾ ਯਾਰ, ਅਸੀਂ ਇਹੋ ਜਿਹੇ ਬੰਦੇ ਆਂ?
ਰੁਪਈਆ ਮਿਲਣਾ ਈ 100।
ਨਹੀਂ ਯਾਰ ਭਾ, 500 ਦੇ ਦੇ ਕੇ।
ਨਹੀਂ ਨਹੀਂ, ਇੰਨਾ ਨਹੀਂ ਯਾਰ, ਰੁਪਈਆ ਮਿਲਣਾ ਈ 100। ਜੇ ਲੈਣਾ ਈ ਤੇ ਦੱਸ, ਨਹੀਂ ਤੇ ਫਿਰ ਚਲ ਜਾ।
ਤੇ ਤੂੰ ਮੇਰਾ ਭਰਾ 100 ਦੇ ਦੇ ਤੇ ਮੈਂ ਤੈਨੂੰ ਚਾਬੀ ਦੇ ਕੇ ਲੈ ਜਾਊਂਗਾ।
ਹਾਂ, ਚੱਲ।
ਚੱਲ ਲਿਆ ਫੜਾ। ਇਹ ਜੇ ਤੂੰ 100 ਰੁਪਈਆ ਦੇ ਦੇਂਗਾ ਨਾ, ਲੈ ਜਾਈਂ। ਠੀਕ ਆ? ਚੱਲ ਠੀਕ ਆ।
ਲਾ ਮੋੜ। ਕੱਢ, ਕੱਢ।
ਅੱਜ ਸਾਨੂੰ ਇੱਥੇ ਸਾਰਨਾ ਪੈਣਾ ਈ।
ਪੈਸੇ ਵੀ ਥੋੜ੍ਹੇ ਹੀ ਮਿਲੇ ਸੀ।
ਜਾ ਮੈਂ
ਰਹਿ ਕੀ ਗਿਆ ਹੁਣ?
ਓ ਮੈਂ ਕਿਹੜਾ ਹਿਸਾਬ ਕੀਤਾ, ਜਿੰਨਾ ਕੁ ਕੀਤਾ ਠੀਕ ਆ।
ਯਾਰ, ਆਪਾਂ ਹੁਣ ਤੇ ਆਹ ਕਰ ਲਿਆ ਈ, ਅੱਗੋਂ ਕੀ ਕਰਨਾ ਈ?
ਵੇਖਦੇ ਆਂ, ਕੋਈ ਨਹੀਂ, ਇਹ ਤੇ ਫੜ।
ਆ ਖਾਲੀ ਹੋ ਗਿਆ ਈ।
ਚੱਲ, ਜੋ ਵਧੀਆ। ਠੀਕ ਹੈ, ਜਿਹੜਾ ਹੈਗਾ। ਓ ਕੀ ਹਾਲ ਈ ਦੋਸਤ?
ਵਧੀਆ, ਵਧੀਆ, ਤੂੰ ਸੁਣਾ।
ਠੀਕ ਹੈ ਯਾਰ, ਸਰੀਰ ਥੋੜ੍ਹਾ ਟੁੱਟਣ ਡਿਆ ਵਾ, ਬਾਕੀ ਤੇ ਠੀਕ ਹੈ।
ਯਾਰ, ਕੀ ਕਰਨਾ?
ਹੁਣ ਮੈਨੂੰ ਇਹ ਦੱਸ, ਕੱਲ੍ਹ ਦਾ ਤੇ ਕੰਮ ਚੱਲ ਗਿਆ ਸੀ, ਤੇ ਅੱਜ ਕੋਈ ਮੋਟਾ ਹੱਥ ਮਾਰੀਏ ਤਾਂ ਜਾ ਕੇ ਕੋਈ ਚੰਗਾ ਨਸ਼ਾ ਮਿਲਣਾ ਈ ਸਾਨੂੰ।
ਮੋਟਾ ਹੱਥ ਫੇਰ?
ਕੋਈ ਇਹੋ ਜਿਹੀ ਸਕੀਮ ਲਾ ਵੀ ਜਿਹੜੇ ਚਾਰ ਪੈਸੇ ਇਕੱਠੇ ਵੱਜਣ ਤੇ ਆਪਾਂ ਜਿਹੜਾ ਚੰਗਾ ਨਸ਼ਾ ਕਰੀਏ, ਨਜ਼ਾਰੇ ਲਈਏ।
ਯਾਰ, ਆਪਾਂ ਕੰਮ ਨਾ ਕਰੀਏ?
ਕੀ?
ਚਿੱਟਾ ਪੀਣ ਵਾਲੇ ਆਂਦੇ ਆ।
ਉਹ ਜਿਹੜੇ ਅਨਾਥ ਆਸ਼ਰਮ ਵਾਲੇ ਜੇ ਉਗਰਾਹੀ ਕਰਦੇ ਫਿਰਦੇ ਆ।
ਆਹੋ, ਤੇ ਆਪਾਂ ਵੇਹਨੇ ਆਂ ਚੰਗਾ ਘਰ।
ਅੱਛਾ।
ਚੰਗੇ ਘਰ ਵਿੱਚ ਫੇਰ ਫੁਰਰ ਕਰੀਏ।
ਅੱਛਾ, ਚੰਗਾ ਘਰ ਲੱਭਾ ਤੇ ਉੱਥੇ ਮੋਟਾ ਹੱਥ ਮਾਰਾਂਗੇ।
ਸਾਫ਼ ਕਰੀਏ।
ਤੇ ਫੇਰ ਖੁੱਲ੍ਹੇ ਪੈਸੇ ਆਉਣਗੇ ਤੇ ਫੇਰ ਈ ਇਹ ਚੰਗੇ ਨਸ਼ੇ ਵਿੱਚ, ਫੇਰ ਈ ਚੰਗਾ ਨਸ਼ਾ ਮਿਲੂਗਾ। ਇਸ ਤਰ੍ਹਾਂ ਤੇ ਉਹ ਕੱਲ੍ਹ ਮਜ਼ਾ ਨਹੀਂ ਆਇਆ ਨਾ ਯਾਰ।
ਨਾਲੇ ਆਪਾਂ ਉਹਦੇ ਪੈਸੇ ਵੀ ਦੇ ਦਾਂਗੇ ਤੇ ਨਾਲੇ ਆਪਾਂ ਵੀ ਖੁਸ਼ ਤੇ ਉਹ ਵੀ ਖੁਸ਼।
ਚੱਲ ਠੀਕ ਹੈ ਯਾਰ, ਫੇਰ ਏਦਾਂ ਈ ਕਰਦੇ ਆਂ। ਹੁਣ ਕੀ ਲੈਣਾ ਪੈਣਾ? ਕੋਈ ਸਮਾਨ ਲੈਣਾ ਉਹਦੇ ਵਾਸਤੇ ਕੀ? ਕੋਈ ਝੋਲਾ ਝਾਲਾ ਕੋਈ?
ਸਮਾਨ।
ਤੂੰ ਏਦਾਂ ਕਰ, ਦੋ ਕਾਪੀਆਂ ਲੈ, ਕਾਪੀ ਪੈਨ ਲਿਆ ਤੇ ਫੇਰ ਆਪਾਂ ਕਰਦੇ ਆਂ ਕੋਈ ਕੰਮ ਕੋਈ।
ਲਿਖਣਾ ਆਉਂਦਾ ਈ?
ਓ ਚੱਲ, ਆਪਾਂ ਮਾੜਾ ਜਿਹਾ ਇੰਜ ਈ ਕਰਨਾ ਆ, ਅਸੀਂ ਕਿਹੜਾ ਲਿਖਣਾ ਆ।
ਚੱਲ ਫਿਰ।
ਚੱਲ ਆ ਜਾ ਫਿਰ। ਬੋਲਦੇ ਨਹੀਂ ਯਾਰ। ਚੱਲ ਅਗਲੇ ਵਾਰ ਵੇਖ ਲੈਂਦੇ ਆਂ। ਇੱਧਰ ਗਲੀ ਹੈਗੀ ਏ ਇੱਕ, ਇੱਧਰ ਵੇਖਦੇ ਆਂ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਅਨਾਥ ਆਸ਼ਰਮ ਤੋਂ ਆਏ ਆਂ। ਗਰੀਬ ਬੱਚਿਆਂ ਵਾਸਤੇ ਨਾ ਕੋਈ ਵੀ ਤੁਹਾਡੀ ਜੋ ਸੇਵਾ ਹੈ, ਤੁਹਾਨੂੰ ਦੇ ਸਕਦੇ ਜੀ। ਕੋਈ ਦੇ ਦਿਓ, ਕੋਈ 10 ਰੁਪਏ, ਕੋਈ 20 ਰੁਪਏ, ਕੋਈ 100 ਰੁਪਏ, ਪੈਸਾ ਧੇਲਾ, ਜੋ ਵੀ ਤੁਹਾਡੀ ਇੱਛਾ ਹੈ, ਗਰੀਬ ਬੱਚਿਆਂ ਦਾ ਦਾਨ ਕਰਨਾ ਤੁਸੀਂ।
ਘਰੇ ਕੋਈ ਨਹੀਂ ਹੈਗਾ ਜੀ।
ਕੋਈ ਵੀ ਨਹੀਂ ਹੈਗਾ ਘਰੇ? ਚਲੋ ਕੋਈ ਨਹੀਂ, ਅਸੀਂ ਦੁਬਾਰਾ ਆ ਜਾਂਗੇ। ਉੱਧਰ ਘਰ ਹੈਗੀ ਆ। ਘਰੇ ਕੋਈ ਹੈਗਾ ਜੀ? ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਪਾਪਾ ਜੀ, ਅਨਾਥ ਬੱਚਿਆਂ ਵਾਸਤੇ ਸੇਵਾ ਕਰਨੇ ਆਂ, ਜੋ ਤੁਹਾਡੀ ਸ਼ਰਧਾ ਹੋਵੇ, ਕੋਈ 10, 20, 100 ਦਿਓ, ਅਨਾਥ ਬੱਚਿਆਂ ਦਾ ਭਲਾ ਹੋਵੇਗਾ।
ਸਾਡੇ ਪੈਸੇ ਲੈ
ਪਾਪਾ ਜੀ, ਜੋ ਤੁਹਾਡੀ ਸ਼ਰਧਾ ਹੈ, ਅਸੀਂ ਜ਼ਰੂਰੀ ਨਹੀਂ ਕਹਿੰਦੇ 100 ਦਿਓ, 200 ਦਿਓ।
ਹੋਰ ਜੀ।
ਕੋਈ 2, 4, 5, 10 ਹਜ਼ਾਰ ਰੁਪਏ ਹੋਣਗੇ ਜੀ।
ਜ਼ਰੂਰ ਹੈ ਜੀ।
ਦੋ ਅਨਾਥ ਬੱਚਿਆਂ ਦੀ ਸੇਵਾ ਹੈ, ਤੁਹਾਡਾ ਭਲਾ ਹੋਣਾ ਏ।
ਪਾਪਾ, ਪਾਣੀ ਪਿਆਓਗੇ?
ਪਾਣੀ ਤੁਸੀਂ ਆਪ ਪੀਓ, ਬੁੱਢਾ ਬੰਦਾ, ਮੇਰੇ ਕੋਲ ਤੁਰਿਆ ਨੀ ਜਾਂਦਾ, ਉੱਠ ਕੇ ਸਾਹਮਣੇ।
ਚੱਲ ਆ ਜਾ, ਕੋਈ ਨਹੀਂ, ਪਾਣੀ ਲੱਭਦਾ। ਇਹ ਤੇ ਬੋਹਣੀ ਹੋਈ ਮਸਾਂ, ਇਹਨੇ ਨਾਲ ਕੀ ਬਣਨਾ ਵਾ? ਕੋਈ ਮੋਟਾ ਹੱਥ ਮਾਰਨਾ ਪੈਣਾ ਆ।
ਯਾਰ, ਐਡਾ ਵਧੀਆ ਮੌਕਾ ਸੀ, ਤੂੰ ਆਪ ਗਵਾਇਆ।
ਓ ਯਾਰ, ਕੋਈ ਮੋਟਾ ਹੱਥ ਮਾਰਾਂਗੇ ਤੇ ਫੇਰ ਈ।
ਯਾਰ, ਅਸੀਂ ਪਾਣੀ ਮੰਗਿਆ ਸੀ, ਪਾਪੇ ਨੇ ਪਿਆਇਆ।
ਓਏ ਬਜ਼ੁਰਗ ਕੋਲੋਂ ਕੀ ਮਿਲਣਾ, ਕਦੇ ਵੇਖ ਕੋਈ ਚੰਗਾ ਜਿੱਥੇ ਘਰ ਲੱਗੇਗਾ।
ਚੱਲ ਫਿਰ।
ਆ ਵੇਖ ਖੜਕਾ ਕੇ, ਸ਼ਾਇਦ ਗੱਲ ਬਣ ਜੇ।
ਬੱਚੇ, ਕੋਈ ਘਰ ਨਹੀਂ ਹੈਗਾ? ਉਹ ਅਨਾਥ ਬੱਚਿਆਂ ਦੀ ਸੇਵਾ ਕਰਨ ਵਾਸਤੇ ਆਏ ਆ, ਅਨਾਥ ਆਸ਼ਰਮ ਤੋਂ ਆਏ ਆ। ਜੋ ਤੁਹਾਡੀ ਸ਼ਰਧਾ ਵਾ, ਕੋਈ 10, 20 ਰੁਪਏ ਜੋ ਤੁਹਾਡਾ। ਗੱਲ ਨਹੀਂ ਓ ਬਣੀ, ਕੋਈ ਹੋਰ ਚਾਰਾ ਚਲਾਉਣਾ ਪੈਣਾ ਈ। ਇਹ 10-20 ਨਾਲ ਨਹੀਂ ਗੱਡੀ ਚੱਲਣੀ।
ਸਹੀ ਬਣੀ, ਆਪਾਂ ਉੱਥੇ ਨਾ ਚੱਲੀਏ?
ਉੱਧਰ ਚੱਲੀਏ, ਉੱਥੇ ਸ਼ਾਇਦ ਗੱਲ ਬਣ ਜਾਏ।
ਚੱਲ।
ਨਹੀਂ, ਇੱਧਰ ਤੁਸੀਂ ਲਿਓ, ਦੁਕਾਨਾਂ ਵਾਲੇ ਪਾਸੇ ਨਾ ਲਿਓ।
ਕੀ ਮਾਰਨਾ? ਕੀ ਹਾਲ ਜੇ ਭਾਈ?
ਅੱਜ ਕੱਲ੍ਹ ਨਸ਼ਿਆਂ ਦਾ ਤਾਂ ਬਹੁਤ ਹੀ ਮਾੜਾ ਹਾਲ ਹੋ ਗਿਆ ਨਾ, ਤੇ ਪੁੱਛ ਕੁਛ ਨਾ, ਨਵੀਂ ਪੀੜ੍ਹੀ ਨਾ, ਇਹਨਾਂ ਨੇ ਬੇੜਾ ਗਰਕ ਕਰਕੇ ਰੱਖ ਦੇਣਾ ਇਹਨਾਂ ਨੇ।
ਇਹ ਜਿਹੜੀ ਘੜੀ ਹੈ ਨਾ, ਇਹ ਨਸ਼ੇ ਨੇ ਪਤਾ ਨਹੀਂ ਕੀ ਕੁਝ ਕਰਾ ਦੇਣਾ। ਲੋਕਾਂ ਦੇ ਵਿਚਾਰਿਆਂ ਦੇ ਭਾਂਡੇ ਤੱਕ, ਟੀਂਡੇ ਤੱਕ ਵਗਾ ਦਿੰਦੇ ਨੇ।
ਬਿਲਕੁਲ, ਬਿਲਕੁਲ ਜੀ।
ਸਹੀ ਗੱਲ ਹੈ ਕਿ ਨਹੀਂ?
ਸਹੀ, ਸਹੀ ਗੱਲ।
ਬਾਕੀ ਪਰਮਾਤਮਾ ਦੇ ਹੱਥ ਹੈ ਜੋ ਵੀ ਹੈ। ਇਹ ਜਿਹੜੀ ਹੈਗੀ ਹੈ ਨਾ, ਇਹ ਆਉਂਦੀ ਤੋਂ ਲੈ ਕੇ ਜਾਂਦੀਆਂ ਪੀੜ੍ਹੀਆਂ ਤੱਕ ਇਹਨਾਂ ਨੇ ਸਾਰਾ ਨਾ ਬੇੜਾ ਗਰਕ ਹੀ ਕਰਾਣਾ।
ਬਿਲਕੁਲ ਗੱਲ ਸਹੀ ਹੈ। ਚਲੀਏ ਫਿਰ, ਅਸੀਂ ਕੰਮ ਕਾਰ
ਚਲੋ ਕਰੀਏ। ਚੰਗਾ ਵੀਰ ਜੀ, ਇੱਥੇ ਲੁੱਟ ਖੋਹਾਂ ਚੱਲਦੀਆਂ ਰਹਿਣੀਆਂ।
ਚੰਗਾ ਫਿਰ।
ਚੋਰ ਉਚੱਕੇ ਬਹੁਤ ਨੇ ਘੁੰਮਦੇ।
ਆਰਤੀ।
ਹਾਂਜੀ।
ਮੈਂ ਹੁਣ ਚੱਲਿਆ ਕੰਮ ਤੇ।
ਠੀਕ ਹੈ ਜੀ।
ਤੇ ਹਰ ਵੇਲੇ ਮੋਬਾਈਲ 'ਚ ਨਾ ਖੁੱਭੀ ਰਿਹਾ ਕਰ। ਬਾਹਰੋਂ ਕੋਈ ਬੰਦਾ ਆ ਜਾਵੇ ਤੇ ਵੇਖ ਜਾਂਚ ਕੇ ਬੂਹਾ ਖੋਲ੍ਹਣਾ। ਅੱਜ ਕੱਲ੍ਹ ਲੁੱਟਾਂ ਖੋਹਾਂ ਬੜੀਆਂ ਹੁੰਦੀਆਂ। ਅੱਜ ਕੱਲ੍ਹ ਅਮਲੀ ਐਵੇਂ ਤੁਰੇ ਫਿਰਦੇ ਨੇ, ਕੋਈ ਨਾ ਕੋਈ ਬਹਾਨਾ, ਕੋਈ ਕਿਸੇ ਦੇ ਦਾਨ ਦੇਣਾ ਜੀ, ਪਰਚੀ ਲੈ ਕੇ ਆ ਜਾਂਦੇ ਨੇ। ਤੇ ਸਾਰੇ ਕੁਝ ਚੁਕੰਨੇ ਰਹਿਣਾ ਹੈ, ਠੀਕ ਹੈ?
ਠੀਕ ਹੈ ਜੀ।
ਹਾਂ, ਮੋਬਾਈਲ ਵੱਲ ਨਾ ਖਿਆਲ ਰੱਖੀਂ ਹਰ ਵੇਲੇ।
ਠੀਕ ਹੈ ਜੀ।
ਦੋਸਤ, ਇੱਥੇ ਤੇਰੀ ਗੱਲ ਬਣ ਜਾਣੀ ਲੱਗਦਾ। ਹਾਂ। ਖੜਕਾ ਬੂਹਾ ਯਾਰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਅਸੀਂ ਨਾ ਅਨਾਥ ਆਸ਼ਰਮ ਤੋਂ ਆਏ ਆਂ, ਅਨਾਥ ਬੱਚਿਆਂ ਵਾਸਤੇ ਸੇਵਾ ਮੰਗ ਰਹੇ, ਜੋ ਤੁਹਾਡੀ ਸ਼ਰਧਾ ਹੋਵੇ, 10, 20, 50, ਅਨਾਥ ਬੱਚਿਆਂ ਦਾ ਭਲਾ ਹੋਊਗਾ।
ਠੀਕ ਹੈ, ਲੈ ਕੇ ਆਉਂਦੀ ਹਾਂ।
ਭੈਣ ਜੀ, ਪਾਣੀ ਪਿਆਓਗੇ?
ਆ ਜਾਓ, ਪਿਆ ਦਿੰਦੀ ਹਾਂ।
ایہہ بڑا بھلے دا کم کیتا، اسیں وی تہاڈے نال دو وچن کرنے آں۔
ہاں جی، کرو۔
بیٹھ کے کر لئیے، تینوں فیر کوئی اعتراض تے نہیں؟
نہیں، نہیں، مینوں کوئی اعتراض نہیں۔ آ جاؤ، آ جاؤ، بیٹھو۔
بی بی، اسیں اناتھ آشرم دی سیوا کردے ای، تینوں جو دساں گے، سچ دساں گے، تیرے فائدے لئی دساں گے۔
ٹھیک ہے جی۔
ہتھ وکھائیں ذرا۔
تیری قسمت بی بی بڑی چنگی اے، تیرے کولوں بڑا پیسہ آنا ای۔
ٹھیک ہے۔
توں جیہدے نال وی بھلا کرے گی، تیرے واسطے بڑا ای بھلا ہوؤگا۔ توں ایداں کر، اک 100 روپیہ سانوں دے، اسیں نا تیرے لئی وچن کرنا اے۔ ویکھیں تیری قسمت دیاں لہراں وہراں ہو جانیاں ای۔
ٹھیک ہے جی، لیاؤنی آں۔
ایتھوں جو لبھے گا تے آپاں چک لینا اے، ٹھیک اے؟ موقع بڑا ودھیا ای، گھر وی کلی ہوئے۔
ایہنوں بی بی نوں گل گُل لا، جیہڑی ساڈی گل سچ منے۔
ہاں، نالے گھر وچ کلی آ، اسیں جو وی لٹنا اے لٹ سکدے آں، ٹھیک اے؟ ہن موقعے دا فائدہ چکنا ای تے اوکے۔ بی بی نا مٹھی نہیں کھولنی، اپنی مٹھی وچ ای رکھ۔
ٹھیک ہے۔
اسیں اک تیرے نال گُر منتر تینوں دیاں گے، ویکھیں تیریاں لہراں بہراں ہو جانیاں ای، ویکھیں۔
بی بی، آہ جیہڑی گردرشن آ نا، اک کاپی چ رکھ دے، تیری بڑی دور مایا لگنی او۔
ٹھیک ہے۔
بی بی، ایتھے بیٹھ، تیرے نال اک وچن کراں گے۔ تینوں اک گُر منتر دینا اے اسیں، ویکھیں اوہدے نال تیری سارے کشٹ دور ہو جانے تے ساریاں تیریاں لہراں بہراں ای ہو جانیاں ای۔ اک واری اکھاں بند کر کے رب دا ناں لے۔ چل بئی، جو لبھدا ای چک لے فٹافٹ، ہیں۔ لبھ گئی موبائل، لبھ گئی؟ چل ایداں کر، باقی وی کوئی ویکھ لے، جے کوئی چیز ہیگی اے تے، نہیں تے چلیے۔
آرتی، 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 کی گل اے؟ نیند آئی آ؟ آرتی۔
ਕੀ ਗੱਲ ਹੋ ਗਈ ਆ? ਹੈਂ?
ਪਤਾ ਨਹੀਂ, ਦੋ ਜਣੇ ਆਏ ਸੀ ਉਗਰਾਹੀ ਮੰਗਣ, ਅੱਛਾ। ਅਨਾਥ ਆਸ਼ਰਮ ਚੋਂ। ਅੱਛਾ। ਉਸ ਤੋਂ ਬਾਅਦ ਮੈਨੂੰ ਪਤਾ ਹੀ ਨਹੀਂ, ਮੈਂ ਬੇਹੋਸ਼ ਹੋ ਗਈ ਇੱਕਦਮ ਹੀ।
ਤੈਨੂੰ ਮੈਂ ਕਿਹਾ ਸੀ ਨਾ, ਤੂੰ ਹਰ ਵੇਲੇ ਮੋਬਾਈਲ 'ਚ ਖੁੱਭੀ ਰਹਿੰਦੀ ਆ। ਮੋਬਾਈਲ ਤੇ ਤੇਰੀ ਜ਼ਿੰਦਗੀ ਬਣ ਗਈ ਆ। ਮੈਂ ਤੈਨੂੰ ਕਿਹਾ ਸੀ, ਕੋਈ ਓਪਰਾ ਬੰਦਾ ਆਵੇ ਤੇ ਉਹਨੂੰ ਵੇਖ ਕੇ ਤੇ ਅੰਦਰ ਨਹੀਂ ਬਿਠਾਉਣਾ ਉਹਨੂੰ। ਅੱਜ ਕੱਲ੍ਹ ਦਾ ਮਾਹੌਲ ਵੇਖ ਲਾ, ਅੱਜ ਕੱਲ੍ਹ ਦੇ ਕਤਲ ਹੋ ਜਾਂਦੇ ਇਸ ਤਰ੍ਹਾਂ ਦੇ, ਘਰ ਲੁੱਟ ਕੇ। ਹੁਣ ਵੇਖੋ ਕਿੰਨਾ ਕੁਛ ਸਮਾਨ ਸਾਡਾ ਚਲ ਗਿਆ ਵੇ। ਚੱਲ ਉੱਠ ਕੇ ਵੇਖ, ਚੈੱਕ ਕਰੀਏ। ਇੱਥੇ ਮੋਬਾਈਲ ਪਿਆ ਦਾ ਸੀ। ਲੈ ਇੱਥੇ ਮੋਬਾਈਲ ਵੀ ਹੈ ਨਹੀਂਗਾ।
ਮੋਬਾਈਲ।
ਉਹ ਛੋਟੇ ਦਾ ਮੋਬਾਈਲ ਪਿਆ ਸੀ, ਉਹ ਵੀ ਹੈ ਨਹੀਂਗਾ ਇੱਥੇ।
ਮੋਬਾਈਲ ਲੈ ਗਏ।
ਹੋਰ ਵੀ ਕਈ ਸਮਾਨ ਚੋਰੀ ਹੋ ਗਿਆ ਹੋਣਾ ਵੇ। ਜੇ ਤੇਰਾ ਕਤਲ ਹੋ ਜਾਂਦਾ ਫੇਰ? ਕੋਈ ਦਿਮਾਗ ਤੋਂ ਕੰਮ ਲਿਆ ਕਰ।
ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ ਹੈ। ਅੱਗੋਂ ਮੈਂ ਫੋਨ ਨਹੀਂ ਚਲਾਵਾਂਗੀ, ਬਸ ਇਹੀ ਸੋਚਾਂਗੀ ਬਾਹਰ ਕੌਣ ਹੈ, ਕੌਣ ਨਹੀਂ ਹੈ।
ਹਾਂ, ਵੇਖ ਜਾਂਚ ਕੇ ਉਹਨੂੰ ਅੰਦਰ ਨਹੀਂ ਬਿਠਾਉਣਾ।
ਮੈਂ ਉਹਨਾਂ ਤੇ ਯਕੀਨ ਕਰ ਲਿਆ ਸੀ ਜੀ।
ਹਾਂ। ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਬਣਾਉਣ ਦਾ ਇਹ ਮਕਸਦ ਆ ਕਿ ਕਿਸੇ ਤੇ ਭਰੋਸਾ ਨਾ ਕਰੋ, ਕਿਸੇ ਬੰਦੇ ਤੇ ਯਕੀਨ ਬਿਲਕੁਲ ਨਾ ਕਰੋ।
ਵੀ ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ ਵਾ ਕਿ ਘਰ ਘਰ ਵਿੱਚ ਜਾ ਕੇ ਸੇਵਾ ਦੇ ਨਾਂ ਦੇ ਉੱਤੇ ਕਈ ਨਸ਼ੇ ਪੱਤੇ ਕਰਨ ਵਾਲੇ ਲੁੱਟਾਂ ਖੋਹਾਂ ਕਰ ਲੈਂਦੇ ਨੇ, ਇੱਥੋਂ ਤੱਕ ਕਿ ਕਿਸੇ ਵੇਲੇ ਜਾਨੀ ਨੁਕਸਾਨ ਵੀ ਕਰ ਦਿੰਦੇ ਨੇ। ਇਸ ਲਈ ਅਸੀਂ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕੋਈ ਵੀ ਅਣਜਾਣ ਆਦਮੀ ਘਰ ਵਿੱਚ ਆਵੇ, ਕੋਈ ਸੇਵਾ ਮੰਗੇ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਪਾਣੀ ਮੰਗੇ, ਉਸ ਨੂੰ ਅੰਦਰ ਨਹੀਂ ਵੜਨ ਦੇਣਾ ਚਾਹੀਦਾ। ਇਸ ਕਰਕੇ ਸਾਡੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਬੰਦੇ ਜਾਗਰੂਕ ਹੋਣ ਅਤੇ ਉਹਨਾਂ ਨੂੰ ਸਮਝ ਲੱਗੇ ਕਿ ਇਹ ਜੋ ਸਮਾਂ ਚੱਲ ਰਿਹਾ ਵਾ ਬਹੁਤ ਮਾੜਾ ਹੈ ਤੇ ਇਸ ਤੋਂ ਬਚਿਆ ਜਾ ਸਕੇ।